ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Kamaldeep singh Sangha, ਇਹ ਨਵਾਂ ਸ਼ਹਿਰ ਤੋਂ ਤੁਹਾਡੇ ਨਾਲ ਆਪਣੀ ਘਰ ਦੀ ਬਗੀਚੀ ਤੋਂ ਸਾਂਝ ਪਾ ਰਹੇ ਹਾਂ। ਇਹ ਸਾਡੇ ਦੇਖੋ ਕੱਦੂਆਂ ਦੀ, ਪੰਪਕਿਨ ਦੀ ਬੇਲ ਲੱਗੀ ਹੋ ਆ ਇੱਕ, ਤੇ ਬੜਾ ਵਧੀਆ ਇਹ ਕੱਦੂ ਅੱਗੇ ਵੀ ਆ ਦੇਖੋ ਲੱਗੇ ਹੋ ਆ। ਬਾਰਿਸ਼ਾਂ ਤੋਂ ਪਹਿਲਾਂ ਇਹ ਸਾਨੂੰ ਥੋੜ੍ਹੇ ਲੱਗੇ ਸੀਗੇ, ਪਰ ਬਾਰਿਸ਼ਾਂ ਥੋੜ੍ਹੀਆਂ ਪੈਣ ਕਰਕੇ ਫਿਰ ਬਾਅਦ 'ਚ ਨਹੀਂ ਲੱਗੇ। ਹੁਣ ਬਾਰਿਸ਼ਾਂ ਘੱਟ ਗਈਆਂ ਆ ਤੇ ਹੁਣ ਇਹ ਕੱਦੂ ਸਾਡੇ ਲੱਗੇ ਆ। ਤੇ ਇੱਥੇ ਆਪਾਂ ਕੋਈ ਵੀ ਸਪਰੇਅ ਨਹੀਂ ਕੀਤੀ ਤੇ ਬਿਲਕੁਲ ਸਿਰਫ ਸਫਾਈ ਰੱਖੀ ਹੋ ਆ। ਤੇ ਇਹਦੇ ਵਿੱਚ ਇਹੀ ਆ, ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਜਿਹੜੇ ਮਾਰਕੀਟ 'ਚ ਸਾਰੀ ਸਬਜ਼ੀ ਆਉਂਦੀ ਆ ਉਹ ਕੈਮੀਕਲ ਵਾਲੀ ਆ, ਪਰ ਨਹੀਂ, ਸਾਡੇ ਕਿਸਾਨ ਅਸੀਂ ਇੱਥੇ ਇਹ ਹੈਗੇ ਆ ਸਿਲੈਕਟ ਕੀਤੇ ਹੋ, ਜਿਸ ਤਰ੍ਹਾਂ ਨਵਾਂ ਸ਼ਹਿਰ ਵੀ ਆ, ਹੁਸ਼ਿਆਰਪੁਰ ਵੀ ਆ, ਹਰੇਕ ਜਗ੍ਹਾ ਹੀ ਆ, ਤੇ ਉਹ ਜਿਹੜੇ ਕੈਮੀਕਲ ਫਰੀ ਸਬਜ਼ੀਆਂ ਉਗਾਉਂਦੇ ਆ, ਤੇ ਅਸੀਂ ਕੋਸ਼ਿਸ਼ ਕਰੀਏ ਉਹਨਾਂ ਦੇ ਫਾਰਮ ਜਿਹੜੇ ਅਡੋਪਟ ਕਰੀਏ, ਉੱਥੋਂ ਉਹਨਾਂ ਤੋਂ ਸਬਜ਼ੀ ਲਿਆਈਏ। ਆਪਾਂ ਇੱਕ ਵਾਰੀ ਹਫ਼ਤੇ ਦੀ ਇੱਕ ਵਾਰੀ ਜਾ ਕੇ ਉਹਨਾਂ ਤੋਂ ਸਬਜ਼ੀ ਲਿਆ ਸਕਦੇ ਹਾਂ। ਤੇ ਤੁਸੀਂ ਆਪਣੇ ਵੀ ਜ਼ਰੂਰ ਕੋਸ਼ਿਸ਼ ਕਰੋ, ਤੁਹਾਡੇ ਕੋਲ ਜਗ੍ਹਾ ਜਿਹੜੀ ਹੈਗੀ ਆ ਉੱਥੇ ਆਪਣੀ ਜ਼ਰੂਰ ਇਸ ਤਰ੍ਹਾਂ ਦੀਆਂ ਇਹ ਘਰੇਲੂ ਬਗੀਚੀ ਲਗਾਓ। ਜੇ ਨਹੀਂ ਵੀ ਜਗ੍ਹਾ ਹੈਗੀ ਕੱਚੀ, ਤਾਂ ਤੁਸੀਂ ਰੂਫ ਟੋਪ ਗਾਰਡਨਿੰਗ ਕਰ ਸਕਦੇ ਆ, ਜਿੱਦਾਂ ਘਰ ਦੀਆਂ ਛੱਤਾਂ ਦੇ ਉੱਤੇ ਆਪਣੀਆਂ ਟਰੇਆਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਇਹ ਘਰ ਖਾਣ ਜੋਗੀਆਂ ਸਬਜ਼ੀਆਂ ਲਾ ਸਕਦੇ ਆ। ਤੇ ਇਹਨੂੰ ਅਸੀਂ ਸਿਰਫ ਇੱਥੇ ਜਿਹੜਾ ਘਰ ਦਾ ਰਹਿੰਦ ਖੂੰਹਦ ਸੀ, ਉਹੀ ਅਸੀਂ ਇੱਥੇ ਟੋਏ 'ਚ 2 ਬਾਈ 2 ਦਾ ਟੋਆ ਕੱਢ ਕੇ ਉਹ ਪਾਉਂਦੇ ਰਹੇ ਹਾਂ। ਤੇ ਜਿਸ ਤਰ੍ਹਾਂ ਕੋਈ ਛਿਲਕਾ ਹੁੰਦਾ ਆ, ਸਬਜ਼ੀਆਂ ਦਾ ਛਿਲਕਾ ਆ ਜਾਂ ਫਰੂਟ ਦਾ ਛਿਲਕਾ ਆ, ਚਾਹ ਪੱਤੀ ਆ, ਜਿਹੜੀ ਵੀ ਗਲਣ ਸੜਨ ਵਾਲੀ ਚੀਜ਼ ਆ, ਪੱਤੇ ਆ, ਤੇ ਉਹ ਗਲ ਜਾਂਦੇ ਆ 2 ਕੁ ਮਹੀਨਿਆਂ 'ਚ। ਅਸੀਂ ਉੱਥੇ ਹੀ ਇਹ ਬੇਲ ਲਗਾ ਦਿੱਤੀ ਸੀ। ਤੇ ਇਹ ਸਾਡਾ ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਤੁਸੀਂ ਕਰ ਸਕਦੇ ਆ ਤੇ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਆ। ਤੇ ਆਪਾਂ ਇਹੀ ਸਾਡਾ ਸੁਨੇਹਾ ਆ ਇਸ ਚੈਨਲ ਦੇ ਜ਼ਰੀਏ, ਤੇ ਆਪਾਂ ਇਹ ਕੈਮੀਕਲ ਫਰੀ ਫਰੂਟ ਤੇ ਸਬਜ਼ੀਆਂ ਖਾਈਏ ਤੇ ਆਪਣਾ ਜੀਵਨ ਜਿਹੜਾ ਤੰਦਰੁਸਤ ਬਣਾਈਏ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।